ਸੇਂਟ ਫਰਾਂਸਿਸ ਕੌਨਵੈਂਟ ਸਕੂਲ ਵਿੱਚ ਬੱਚਿਆਂ ਤੇ ਮਾਪਿਆਂ ਦੇ ਵਿਸ਼ਾਲ ਖੇਡ ਮੁਕਾਬਲੇ ਬੜੇ ਉਤਸ਼ਾਹ ਨਾਲ ਕਰਵਾਏ ਗਏ। ਖੋ-ਖੋ, ਲੌਂਗ ਜੰਪ, 100 ਮੀਟਰ ਦੌੜ, ਮਾਰਸ਼ਲ ਆਰਟਸ ਪ੍ਰਦਰਸ਼ਨ ਤੇ ਮਾਪਿਆਂ ਦੀਆਂ ਰੇਸਾਂ ਨੇ ਸਾਰਿਆਂ ਦਾ ਮਨ ਮੋਹ ਲਿਆ। ਮੁੱਖ ਮਹਿਮਾਨ DSP STF ਸਰਦਾਰ ਭੁਪਿੰਦਰ ਸਿੰਘ PPS ਨੇ ਸਕੂਲ ਦੀ ਭਰਵੀਂ ਸ਼ਲਾਘਾ ਕੀਤੀ ਅਤੇ ਕਿਹਾ, ਇਹ ਬਹੁਤ ਵਧੀਆ ਉਪਰਾਲਾ ਹੈ। ਹਰ ਸਕੂਲ ਨੂੰ ਅਜਿਹੇ ਪ੍ਰੋਗਰਾਮ ਕਰਨੇ ਚਾਹੀਦੇ ਹਨ ਤਾਂ ਜੋ ਬੱਚੇ ਮਿੱਟੀ ਤੇ ਗਰਾਊਂਡ ਨਾਲ ਜੁੜ ਸਕਣ। ਇਲਾਕੇ ਦੇ ਕਿਸਾਨ ਆਗੂਆਂ, ਸਰਪੰਚਾਂ ਤੇ ਧਾਰਮਿਕ ਜਥੇਬੰਦੀਆਂ ਦੇ ਨੇਤਾਵਾਂ ਨੇ ਵੀ ਪ੍ਰੋਗਰਾਮ ਦੀ ਸਰਾਹਨਾ ਕੀਤੀ ਅਤੇ ਕਿਹਾ ਕਿ ਬੱਚਿਆਂ ਦਾ ਜੋਸ਼ ਦੇਖ ਕੇ ਮਨ ਖੁਸ਼ ਹੋਇਆ। School chairman Jagjit Singh Sandhu, vice principal Jyoti madam ਤੇ ਪ੍ਰਿੰਸੀਪਲ ਨੇ ਸਟਾਫ ਤੇ ਬੱਚਿਆਂ ਨੂੰ ਵਧਾਈ ਦਿੱਤੀ। ਵਾਈਸ ਪ੍ਰਿੰਸੀਪਲ ਜਯੋਤੀ ਮੈਡਮ ਨੇ ਖਾਸ ਤੌਰ ਤੇ ਸਪੋਰਟਸ ਟੀਚਰ ਬਲਵਿੰਦਰ ਸਿੰਘ, ਜਸਬੀਰ ਮੈਡਮ ਤੇ ਮਾਹਿਰ ਅਧਿਆਪਕਾਂ ਦੀ ਮਿਹਨਤ ਦੀ ਸ਼ਲਾਘਾ ਕੀਤੀ। ਅਧਿਆਪਕਾਂ ਵੱਲੋਂ ਕੀਤੀ ਐਂਕਰਿੰਗ ਨੇ ਸਾਰਿਆਂ ਨੂੰ ਮੋਹ ਲਿਆ। ਜੇਤੂ ਬੱਚਿਆਂ ਨੂੰ ਮੁੱਖ ਮਹਿਮਾਨ, ਚੇਅਰਮੈਨ ਤੇ ਪ੍ਰਿੰਸੀਪਲ ਵੱਲੋਂ ਮੈਡਲ ਵੰਡੇ ਗਏ। ਮੌਕੇ ਤੇ ਹਾਜ਼ਰ ਸਨ ਅਨੂਪ ਸਿੰਘ MTO Firozpur, Rakesh Grover, Manjeet Singh Tanju, Baba Balkar Singh Ilmewala, Jagmeet Singh, Sikh United, Kewal Singh ਤੇ ਸੁਰਜੀਤ ਸਿੰਘ, ਕਿਸਾਨ ਯੂਨੀਅਨ, ਸਰਪੰਚ ਗੁਰਪ੍ਰਵੇਸ਼ ਸਿੰਘ ਵਸਤੀ ਵਕੀਲਾਂ ਵਾਲੀ, ਬਲਵਿੰਦਰ ਸਿੰਘ ਵਾਕਾ, ਅਵਤਾਰ ਸਿੰਘ ਵਾਕਾ ਆਦਿ। ਸਾਰੇ ਮਹਿਮਾਨਾਂ ਨੇ ਇੱਕ ਸੁਰ ਵਿੱਚ ਕਿਹਾ ਕਿ ਅਜਿਹੇ ਪ੍ਰੋਗਰਾਮ ਬੱਚਿਆਂ ਦੇ ਸਰੀਰਕ ਤੇ ਮਾਨਸਿਕ ਵਿਕਾਸ ਲਈ ਜ਼ਰੂਰੀ ਹਨ।
Welcome, sir.
So let's step into this day with enthusiasm, confidence, and sportsmanship to make the Now I would like to invite our principal.
ਤੋਂ ਪਿਆਰੇ ਨੇ, ਜਿੱਥੇ ਆਪਣੇ ਖੜਦੇ ਖੜਦਾ ਹੋਰ ਨਹੀਂ, ਅੰਮਾ ਜਾਇਆ ਨਾਲੇ ਸਾਂਝੇ ਸਾਹ ਹੋਵਣ। ਅਗਲੇ ਜਨਮ 'ਚ ਜੇ ਦੁਨੀਆ ਤੇ ਆਵਾਂ ਮੈਂ, ਰੱਬਾ ਮੇਰੇ ਹੋਈ ਭੈਣ ਭਰਾ ਹੋਵਣ। ਅਗਲੇ ਜਨਮ 'ਚ ਜੇ ਦੁਨੀਆ ਤੇ ਆਵਾਂ ਮੈਂ, ਰੱਬਾ ਮੇਰੇ ਹੋਈ ਭੈਣ ਭਰਾ ਹੋਵਣ। ਯਾਰਾਂ ਬਾਝੋਂ ਵੀ ਜ਼ਿੰਦਗੀ ਵਿੱਚ ਸਰਦਾ ਨਹੀਂ, ਮੈਂ ਯਾਰਾਂ ਦੀ ਮਹਿਫਲ ਵਿੱਚ ਦਿਲ ਭਰਦਾ ਨਹੀਂ। ਓ ਯਾਰਾਂ ਬਾਝੋਂ ਵੀ ਜ਼ਿੰਦਗੀ ਵਿੱਚ ਸਰਦਾ।
Good morning, everyone. My name is Harsimrat Kaur. I study in 9th standard. I am a head girl of St. Francis Convent School. Now I am going to sing a song on this special day.
ਮਾਵਾਂ ਰਾਣੀ ਪਿਓ ਰਾਜਿਆਂ ਦਾ ਰਾਜਾ ਏ, ਇਹੋ ਸੱਚ ਨਾ ਮੈਥੋਂ ਅੱਜ ਲੁਕੋਵਣ। ਅਗਲੇ ਜਨਮ 'ਚ ਜੇ ਦੁਨੀਆ ਤੇ ਆਵਾਂ ਮੈਂ, ਹੋ ਰੱਬਾ ਮੇਰੇ ਹੋਈ ਮਾਂ ਤੇ ਪਿਓ ਹੋਵਣ। ਅਗਲੇ ਜਨਮ 'ਚ ਜੇ ਦੁਨੀਆ ਤੇ ਆਵਾਂ ਮੈਂ, ਰੱਬਾ ਮੇਰੇ ਹੋਈ ਮਾਂ ਤੇ ਪਿਓ ਹੋਵਣ। ਇੱਕ ਵਿਹੜੇ ਵਿੱਚ ਖੇਡ।
Well done, Harsh. I'm from Green House. Well done, Harsh. Jaskaran from Yellow House. Very good.
ਔਰ ਪੇਰੈਂਟਸ ਦਾ ਦਿਲੋਂ ਧੰਨਵਾਦ ਕਰ ਰਹੀ ਹਾਂ, ਜਿਨ੍ਹਾਂ ਨੇ ਆਪਣਾ ਕੀਮਤੀ ਸਮਾਂ ਕੱਢ ਕੇ ਸਾਡੇ ਸਟੂਡੈਂਟ ਦੀ ਹੌਸਲਾ ਅਫਜ਼ਾਈ ਕੀਤੀ ਹੈ। ਤੇ ਮੈਂ ਇਹ ਵੀ ਕਹਿਣਾ ਚਾਹਾਂਗੀ ਕਿ ਪੜ੍ਹਾਈ ਦੇ ਨਾਲ ਨਾਲ ਸਾਡੇ ਸਟੂਡੈਂਟਸ ਨੂੰ ਅਸੀਂ ਗੇਮਾਂ ਵਿੱਚ ਵੀ ਅੱਗੇ ਲੈ ਕੇ ਜਾਂਦੇ ਹਾਂ, ਤਾਂ ਕਿ ਫਿਊਚਰ ਆਉਣ ਵਾਲੇ ਟਾਈਮ ਵਿੱਚ ਉਹਨਾਂ ਨੂੰ ਬਹੁਤ ਜ਼ਿਆਦਾ ਬੈਨੀਫਿਟ ਮਿਲ ਸਕੇ। ਤੇ ਉਹਨਾਂ ਦਾ ਜਿਹੜਾ ਅੱਜ ਕੱਲ੍ਹ ਦੀ ਨਵੀਂ ਜਨਰੇਸ਼ਨ ਹੈ, ਤੁਹਾਨੂੰ ਵੀ ਪਤਾ ਹੈ, ਨਸ਼ਿਆਂ ਵੱਲ ਜ਼ਿਆਦਾ ਜਾ ਰਹੀ ਹੈ। ਅਸੀਂ ਇਹ ਚਾਹੁੰਦੇ ਹਾਂ ਕਿ ਉਧਰੋਂ ਧਿਆਨ ਹਟ ਕੇ ਅਸੀਂ ਗੇਮਾਂ ਵਾਲੇ ਪਾਸੇ ਕਰੀਏ, ਤਾਂ ਕਿ ਉਹਨਾਂ ਦਾ ਧਿਆਨ ਪੜ੍ਹਾਈ ਦੇ ਨਾਲ ਨਾਲ ਗੇਮਾਂ ਵੱਲ ਵੀ ਜਾ ਸਕੇ। At the end, I will not take your much time. Already, sir has given very good speech to all of us. I just want to say thanks all the guests who have come here and the parents. Thank you so much. Thank you.
As a parent ਤੁਸੀਂ ਅੱਜ ਇੱਥੇ ਫੰਕਸ਼ਨ ਦੇ ਵਿੱਚ ਪਹੁੰਚੇ ਹੋ, ਤੁਹਾਨੂੰ ਇੱਥੇ ਆਣ ਕੇ ਕਿੱਦਾਂ ਦਾ ਮਹਿਸੂਸ ਹੋਇਆ? ਆਪਣੇ ਬੱਚਿਆਂ ਦੀਆਂ ਇੱਥੇ ਖੇਡਾਂ ਪ੍ਰਤੀ ਦੇਖ ਕੇ ਕਿੱਦਾਂ ਦਾ ਮਾਣ ਮਹਿਸੂਸ ਹੋਇਆ?
ਬਹੁਤ ਵਧੀਆ ਲੱਗਾ ਸਰ, ਸਾਨੂੰ ਬਹੁਤ ਵਧੀਆ ਲੱਗਾ। ਸਰ ਜਗਜੀਤ ਸਿੰਘ ਜੀ ਹੋਰਾਂ ਦਾ ਮੈਂ ਸਭ ਤੋਂ ਪਹਿਲਾਂ ਧੰਨਵਾਦ ਕਰਦਾ ਵੀ ਇਹਨਾਂ ਨੇ ਬੱਚਿਆਂ ਨੂੰ ਇੰਨੀ ਵਧੀਆ ਗਾਈਡਨੈਸ ਦਿੱਤੀ ਹੈ ਅਤੇ ਇਹਦੇ ਸਪੋਰਟਸ ਵਾਲੀ ਸਾਈਡ 'ਤੇ ਤੋਰਿਆ। ਅਸੀਂ ਇਸ ਗੱਲ ਤੋਂ ਬੜੇ ਖੁਸ਼ ਹਾਂ। ਸਭ ਤੋਂ ਵੱਡੀ ਗੱਲ ਤਾਂ ਇਹ ਆ ਵੀ ਅੱਜ ਕੱਲ੍ਹ ਸਾਨੂੰ ਲੋੜ ਸੀ ਇਸੇ ਚੀਜ਼ ਦੀ। ਹਰ ਸਕੂਲ ਨੂੰ ਹੀ ਚਾਹੀਦਾ, ਜਿਹੜੇ ਸਕੂਲ ਸਰਕਾਰੀ ਉਹਨਾਂ ਨੂੰ ਵੀ ਅਤੇ ਜਿਹੜੇ ਪ੍ਰਾਈਵੇਟ ਨੇ ਉਹਨਾਂ ਨੂੰ ਵੀ, ਕਿਉਂਕਿ ਬੱਚਿਆਂ ਨੂੰ ਖੇਡਾਂ ਪ੍ਰਤੀ ਜਿਹੜਾ ਜਿੰਨਾ ਜ਼ਿਆਦਾ ਜੋੜੇਂਗੇ, ਨਸ਼ਿਆਂ ਦਾ ਰੁਝਾਨ ਤੁਹਾਨੂੰ ਪਤਾ ਹੀ ਵੱਧ ਗਿਆ, ਬਹੁਤ ਜ਼ਿਆਦਾ ਹੈ। ਇਸ ਕਰਕੇ ਛੋਟੇ ਛੋਟੇ ਬੱਚਿਆਂ ਨੂੰ ਆਪਾਂ ਗੇਮਸ ਵੱਲ ਤੋਰਾਂਗੇ ਅਤੇ ਫਿਰ ਅੱਗੇ ਬੱਚਿਆਂ ਦਾ ਜਿਹੜੇ ਰੁਚੀ ਆ ਉਹ ਗੇਮਸ ਵੱਲ ਹੀ ਰਹੇਗੀ ਜ਼ਿਆਦਾ ਅਤੇ ਉਹ ਸਪੋਰਟਸ ਵੱਲ ਧਿਆਨ ਹੋਵੇਗਾ, ਉਲਟ ਪਾਸੇ ਨਹੀਂ ਜਾਣਗੇ। ਅਸੀਂ ਇਸ ਕਰਕੇ ਇਹ ਸਰ ਜਗਜੀਤ ਸਿੰਘ ਜੀ ਹੋਰਾਂ ਦਾ ਬਹੁਤ ਬਹੁਤ ਸ਼ੁਕਰਾਨਾ ਕਰਦੇ ਹਾਂ। ਬਹੁਤ ਵਧੀਆ ਕੀਤਾ ਇਹਨਾਂ ਨੇ, ਬਹੁਤ ਵਧੀਆ ਉਪਰਾਲਾ। ਬਾਕੀ ਪੜ੍ਹਾਈ ਵੀ ਬਹੁਤ ਵਧੀਆ ਇਹਨਾਂ ਸਕੂਲ ਦੀ, ਐਸੀ ਕੋਈ ਗੱਲ ਨਹੀਂ ਹੈ। ਸਾਡੇ ਬੱਚੇ ਹੋਰ ਸਕੂਲ ਦੇ ਵਿੱਚੋਂ ਹਟਾ ਕੇ ਅਸੀਂ ਇੱਥੇ ਲਿਆ ਕੇ ਲਾਏ ਸੀਗੇ ਅਤੇ ਉਹਨਾਂ ਬੱਚਿਆਂ ਦੇ 'ਤੇ ਬਰਡਨ ਬੜਾ ਸੀ ਉੱਥੇ ਪੜ੍ਹਾਈ ਦਾ, ਅਤੇ ਹੁਣ ਉਹ ਤਕਰੀਬਨ 2 ਸਾਲ 3 ਸਾਲ ਹੋ ਗਏ ਆ, ਉਹ ਤਾਂ ਡਿਪਰੈਸ਼ਨ ਵਿੱਚ ਚਲੇ ਗਈ ਸਾਡੀ ਬੇਟੀ, ਪਰ ਉਹ ਇਹਨਾਂ ਦੇ ਸਕੂਲ ਲਾਉਣ ਦੇ ਨਾਲ ਸਾਡਾ ਉਹ ਬਹੁਤ ਵਧੀਆ ਬੇਟੀ ਦਾ ਜਿਹੜਾ ਰਿਲੈਕਸ ਮਿਲੀ ਉਹਨੂੰ। ਹੁਣ ਕਾਫੀ ਉਹ ਪੜ੍ਹਾਈ ਦੇ ਵਿੱਚ ਇੰਟੈਲੀਜੈਂਟ ਹੋ ਗਈ ਹੈ। ਪਰ ਜਦੋਂ ਅਸੀਂ ਉੱਥੋਂ ਲੈ ਕੇ ਆਏ ਸੀ ਨਾ, ਉਦੋਂ ਕਾਫੀ ਪ੍ਰੋਬਲਮ ਆਈ ਸੀਗੀ ਸਾਨੂੰ।
ਬਾਕੀ ਸਕੂਲਾਂ ਤੇ ਇਸ ਸਕੂਲ ਦੇ ਵਿੱਚ ਕੀ ਫਰਕ ਲੱਗਦਾ?
ਇਹਨਾਂ ਦਾ ਸਭ ਤੋਂ ਵਧੀਆ ਇਹੀ ਹੈ ਜੀ, ਇਹਨਾਂ ਦੇ ਸਕੂਲ ਦਾ ਸਿਸਟਮ ਇਹ ਹੈ ਵੀ ਬੱਚਿਆਂ ਨੂੰ ਬਹੁਤ ਵਧੀਆ ਤਰੀਕੇ ਨਾਲ ਇਹਨਾਂ ਦੇ ਟੀਚਰ ਜਿਹੜੇ ਉਹ ਗਾਈਡ ਕਰਦੇ ਆ ਅਤੇ ਕੋਈ ਉਹਨਾਂ ਨੂੰ ਜ਼ਿਆਦਾ ਪ੍ਰੈਸ਼ਰ ਨਹੀਂ ਦਿੰਦੇ, ਜ਼ਿਆਦਾ ਉਹਨਾਂ ਨੂੰ ਕੁੱਟਦੇ ਨਹੀਂ ਗੇ, ਮਾਰਦੇ ਨਹੀਂ ਗੇ, ਪਿਆਰ ਨਾਲ ਜਿਹੜਾ ਸਮਝਾ ਲੈਂਦੇ ਆ। ਜਿਹੜਾ ਪਿਆਰ ਨਾਲ ਸਮਝਾਉਣਾ ਬੱਚੇ ਨੂੰ ਜ਼ਿਆਦਾ ਸਮਝ ਆਉਂਦੀ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਵਾਹਗਾ ਮੋੜ ਸਕੂਲ 'ਚ ਅੱਜ ਇੱਥੇ ਆਏ ਸੀਗੇ। ਇੱਥੇ ਬੱਚਿਆਂ ਦੀਆਂ ਕੁਛ ਖੇਡਾਂ ਹੋ ਰਹੀਆਂ ਸਨ ਔਰ ਕਾਫੀ ਮਨ ਜਿਹੜਾ ਉਹ ਖੁਸ਼ ਹੋਇਆ ਹੈ ਕਿ ਜਿਹੜੇ ਬੱਚੇ ਸਾਡੇ ਹੈ, ਉਹ ਉਹਨਾਂ ਨੂੰ ਖੇਡਾਂ ਵਾਲੇ ਪਾਸੇ ਲਾਇਆ ਜਾ ਰਿਹਾ ਹੈ, ਕਿਉਂਕਿ ਸਾਡੇ ਬੱਚਿਆਂ ਦੀ ਜਿੱਥੇ ਮਾਨਸਿਕ ਤੌਰ 'ਤੇ ਬੱਚਿਆਂ ਨੇ ਵਿੱਦਿਆ ਲੈ ਕੇ ਮਾਨਸਿਕ ਤੌਰ 'ਤੇ ਆਪਾਂ ਬੱਚਿਆਂ ਨੂੰ ਤਗੜਾ ਕਰਨਾ, ਉੱਥੇ ਸਰੀਰਕ ਤੌਰ 'ਤੇ ਸਾਨੂੰ ਖੇਲਾਂ ਵੀ ਜ਼ਰੂਰੀ ਸਾਡੇ ਵਾਸਤੇ ਬੱਚਿਆਂ ਦੀਆਂ। ਅਤੇ ਬਹੁਤ ਸੋਹਣਾ ਉਪਰਾਲਾ ਇਸ ਸਕੂਲ ਵੱਲੋਂ, ਅਧਿਆਪਕਾਂ ਵੱਲੋਂ ਕੀਤਾ ਜਾ ਰਿਹਾ ਹੈ ਔਰ ਨਾਲ ਨਾਲ ਆਹ ਤੁਸੀਂ ਵੇਖ ਰਹੇ ਹੋ, ਇਹ ਬੱਚਿਆਂ ਨੂੰ ਗੁਰਮੁਖੀ ਦਾ ਵੀ ਜਿਹੜਾ ਨਾਲ ਗਿਆਨ ਦਿੱਤਾ ਜਾ ਰਿਹਾ ਹੈ, ਨਾਲ ਆਪਣੇ ਪੰਜਾਬੀ ਭਾਸ਼ਾ ਨਾਲ ਜੋੜਿਆ ਜਾ ਰਿਹਾ ਹੈ। ਅਸੀਂ ਪੂਰੇ ਜਥੇ ਵੱਲੋਂ ਇਸ ਸਕੂਲ ਦੇ ਸਟਾਫ ਦਾ ਔਰ ਟੀਚਰ ਸਾਹਿਬਾਨ ਦਾ, ਬੱਚਿਆਂ ਦਾ ਧੰਨਵਾਦ ਕਰਦੇ ਹਾਂ, ਜੋ ਬੱਚਿਆਂ ਨੂੰ ਵਿੱਦਿਆ ਦੇ ਕੇ, ਧਾਰਮਿਕ ਅਤੇ ਨੈਤਿਕ ਵਿੱਦਿਆ ਦੇ ਕੇ ਬੱਚਿਆਂ ਨੂੰ ਵਧੀਆ ਦੇ ਕੇ ਚੰਗੇ ਇਨਸਾਨ ਬਣਾ ਰਹੇ ਨੇ। ਅਸੀਂ ਪੂਰੇ ਜਥੇ ਵੱਲੋਂ ਧੰਨਵਾਦ ਕਰਦੇ ਹਾਂ ਸਾਰਿਆਂ ਦਾ।
ਇੱਕ ਨਾ ਸਵਾਲ ਹੈ ਜੀ, ਦੇਖੋ ਜਿੱਦਾਂ ਕਿ ਬਹੁਤ ਸਾਰੇ ਸਕੂਲ ਨੇ ਜਿਨ੍ਹਾਂ ਵਿੱਚ ਪੰਜਾਬੀ ਬਿਲਕੁਲ ਹੀ ਨਹੀਂ ਪੜ੍ਹਾਈ ਜਾਂਦੀ, ਬੱਚਿਆਂ ਨੂੰ ਪੰਜਾਬੀ ਦੇ ਨਾਲ ਨਹੀਂ ਜੋੜਿਆ ਜਾ ਰਿਹਾ। ਤੁਸੀਂ ਸਰਕਾਰ ਨੂੰ ਕੀ ਕਹਿਣਾ ਚਾਹੋਗੇ, ਕਿਉਂਕਿ ਬਹੁਤ ਸਾਰੇ ਐਸੇ ਪ੍ਰਾਈਵੇਟ ਸਕੂਲ ਨੇ ਜਿੱਥੇ ਬੱਚਿਆਂ ਨੂੰ ਪੰਜਾਬੀ ਬਿਲਕੁਲ ਹੀ ਨਹੀਂ ਪੜ੍ਹਾਈ ਜਾ ਰਹੀ ਤੇ ਨਾ ਹੀ ਦੱਸੀ ਜਾ ਰਹੀ, ਕਿਉਂਕਿ ਪੰਜਾਬ ਦੇ ਵਿੱਚ ਜਿਹੜਾ ਬੱਚਾ ਪੈਦਾ ਹੋ ਰਿਹਾ ਹੈ ਉਹਨੂੰ ਪੰਜਾਬੀ ਤੋਂ ਜੇ ਤੋੜ ਦਿੱਤਾ ਗਿਆ ਤੇ ਇੱਕ ਬੜਾ ਵੱਡਾ ਇਹ ਸਵਾਲ ਆ ਕਿ ਉਹਨੂੰ ਅਸੀਂ ਆਪਣੇ ਖਿੱਤੇ ਤੋਂ ਹੀ ਦੂਰ ਜਾ ਰਹੇ ਹਾਂ। ਇਹਦੇ ਬਾਰੇ ਕੀ ਕਹਿਣਾ ਚਾਹੋਗੇ?
ਜਿਹੜੇ ਆਪਾਂ ਬੱਚਿਆਂ ਨੂੰ ਵਿੱਦਿਆ ਦੇਣੀ ਹੈ, ਕਿਉਂਕਿ ਵਿੱਦਿਆ ਹੁੰਦੀ ਹੈ ਦੋ ਤਰ੍ਹਾਂ ਦੀ, ਇੱਕ ਧਾਰਮਿਕ ਵਿੱਦਿਆ, ਇੱਕ ਦੁਨਿਆਵੀ ਵਿੱਦਿਆ। ਜਿਹੜੀ ਧਾਰਮਿਕ ਵਿੱਦਿਆ ਹੈ, ਉਹ ਬੱਚਿਆਂ ਨੂੰ ਚੰਗੇ ਇਨਸਾਨ ਬਣਾਉਂਦੀ ਹੈ, ਚੰਗੇ ਗੁਣ ਪੈਦਾ ਕਰਦੀ ਹੈ, ਉਹ ਵੀ ਜ਼ਰੂਰੀ ਹੈ। ਅਤੇ ਨਾਲ ਜਿਹੜੀ ਦੁਨਿਆਵੀ ਵਿੱਦਿਆ ਹੈ, ਜਿਹਨੇ ਪੜ੍ਹ ਕੇ ਸਾਡੇ ਬੱਚੇ ਨੇ ਬੜੇ ਅਫਸਰ ਲੱਗਣਾ ਹੈ, ਵਕੀਲ, ਡਾਕਟਰ ਲੱਗਣਾ ਹੈ, ਦੋਨੋਂ ਵਿੱਦਿਆ ਹੀ ਜ਼ਰੂਰੀ ਹੈ। ਅਤੇ ਜਿਹੜੀ ਤੁਸੀਂ ਮਾਤ ਭਾਸ਼ਾ ਦੀ ਗੱਲ ਕੀਤੀ ਹੈ, ਸਾਡੇ ਬੱਚਿਆਂ ਨੂੰ ਸਾਰੀਆਂ ਭਾਸ਼ਾ ਆਉਣੀਆਂ ਚਾਹੀਦੀਆਂ ਨੇ, ਭਾਵੇਂ ਉਹ ਇੰਗਲਿਸ਼ ਹੈ, ਭਾਵੇਂ ਉਹ ਹਿੰਦੀ ਹੈ, ਭਾਵੇਂ ਕੋਈ ਹੋਰ ਭਾਸ਼ਾ ਤਮਿਲ ਹੈ ਜਾਂ ਜਿਹੜੀ ਪ੍ਰਦੇਸ਼ ਦੀ ਭਾਸ਼ਾ ਹੈ, ਸਭ ਆਪੋ ਆਪਣੀ ਜੇ ਵਿੱਚ ਵਿੱਦਿਆ ਨੂੰ ਆਉਣੀ ਚਾਹੀਦੀ, ਭਾਸ਼ਾ ਆਉਣੀ ਚਾਹੀਦੀ ਹੈ। ਪਰ ਜਿਹੜਾ ਪੰਜਾਬ ਹੈ, ਇਹਦਾ ਨਾਂ ਹੀ ਪੰਜਾਬੀ ਤੋਂ ਪੰਜਾਬ ਪਿਆ ਹੋਇਆ ਹੈ ਅਤੇ ਪੰਜਾਬੀ ਸਾਡੀ ਮਾਂ ਹੈ। ਇਸ ਵਾਸਤੇ ਮੈਂ ਪੂਰੇ ਕਹਿਣਾ ਚਾਹੁੰਦਾ ਹੈ ਕਿ ਸਾਡੇ ਪੰਜਾਬ ਦੇ ਵਿੱਚ ਜਿਹੜੀ ਪੰਜਾਬੀ ਹੈ, ਉਹ ਲਾਗੂ ਹੋਣੀ ਚਾਹੀਦੀ ਹੈ, ਸਾਡੀ ਮਾਤ ਭਾਸ਼ਾ ਹੈ। ਇਸ ਵਾਸਤੇ ਊੜਾ ਅਤੇ ਜੂੜਾ ਸੰਭਾਲਣਾ ਸਾਡੇ ਵਾਸਤੇ ਜ਼ਰੂਰੀ ਹੈ ਅਤੇ ਮਾਤ ਭਾਸ਼ਾ ਨੂੰ ਪਹਿਲ ਦਿੱਤੀ ਜਾਣੀ ਚਾਹੀਦੀ ਹੈ। ਔਰ ਜਿਹੜੇ ਸਕੂਲਾਂ 'ਚ ਪੰਜਾਬੀ ਬੋਲਣ 'ਤੇ ਜੁਰਮਾਨਾ ਕੀਤਾ ਜਾਂਦਾ ਹੈ, ਮੈਂ ਸਰਕਾਰ ਨੂੰ ਇਹ ਕਹਿਣਾ ਚਾਹੁੰਦਾ ਹੈ ਕਿ ਤੁਸੀਂ ਉਹਨਾਂ ਸਕੂਲਾਂ ਦਾ ਖਿਆਲ ਕਰਕੇ ਹਰ ਇੱਕ ਸਕੂਲ ਵਿੱਚ ਜਿੱਥੇ ਮਾਤ ਭਾਸ਼ਾ, ਜਿੱਥੇ ਅੰਗਰੇਜ਼ੀ ਪੜ੍ਹਾਓ, ਅਸੀਂ ਮਨ੍ਹਾ ਨਹੀਂ ਕਰਦੇ, ਭਾਸ਼ਾ ਚੰਗੀਆਂ ਹੁੰਦੀਆਂ ਨੇ, ਅੰਗਰੇਜ਼ੀ ਪੜ੍ਹਾਓ, ਹਿੰਦੀ ਪੜ੍ਹਾਓ, ਪਰ ਸਾਡੀ ਮਾਂ ਨਾਲ ਨਾ ਤੋੜੋ, ਪੰਜਾਬੀ ਨਾਲ ਨਾ ਤੋੜੋ। ਪੰਜਾਬੀ ਬਹੁਤ ਜ਼ਰੂਰੀ ਹੈ, ਪੰਜਾਬੀ ਸਾਡੀ ਮਾਤ ਭਾਸ਼ਾ ਹੈ। ਹਰ ਇੱਕ ਸਕੂਲ 'ਚ ਪੰਜਾਬੀ ਦਾ ਗਿਆਨ, ਪੰਜਾਬੀ ਭਾਸ਼ਾ ਬਹੁਤ ਜ਼ਰੂਰੀ ਪੜ੍ਹਾਉਣੀ ਚਾਹੀਦੀ ਆ, ਇਹ ਮੈਂ ਕਹਿਣਾ ਚਾਹੁੰਦਾ ਜੀ।
ਸਰ, ਅੱਜ ਤੁਸੀਂ ਇੱਥੇ ਸਕੂਲ ਦੇ ਵਿੱਚ ਪਹੁੰਚੇ ਹੋ, ਇੱਥੇ ਚੀਫ ਗੈਸਟ ਦੇ ਤੌਰ ਤੇ, ਇੱਥੇ ਆਣ ਕੇ ਤੁਸੀਂ ਕੀ ਦੇਖਿਆ ਤੇ ਕਿੱਦਾਂ ਦਾ ਮਹਿਸੂਸ ਹੋਇਆ?
ਹਾਂਜੀ, ਮੈਂ ਅੱਜ ਐਜ ਏ ਚੀਫ ਗੈਸਟ ਦੇ ਤੌਰ 'ਤੇ ਇੱਥੇ ਪਹੁੰਚਿਆ ਸੇਂਟ ਫਰਾਂਸਿਸ ਕੌਨਵੈਂਟ ਸਕੂਲ ਅਤੇ ਮੈਨੂੰ ਬਹੁਤ ਅੱਛਾ ਲੱਗਾ। ਸਭ ਤੋਂ ਵੱਡੀ ਗੱਲ ਤਾਂ ਇਹ ਕਿ ਜਿਹੜੀ ਐਜੂਕੇਸ਼ਨ ਦੇਖੋ, ਇਸ ਏਰੀਏ ਦੇ ਵਿੱਚ ਸਭ ਤੋਂ ਵਧੀਆ ਸਕੂਲ ਆ ਔਰ ਬਿਲਡਿੰਗ ਹੋਣ ਦੇ ਨਾਲ ਨਾਲ ਅੱਛੇ ਗਰਾਊਂਡ ਵੀ ਆ ਔਰ ਅੱਛਾ ਸਟਾਫ ਵੀ ਆ ਅਤੇ ਇਹਨਾਂ ਦੇ ਕੋਲ ਜਿਹੜਾ ਅੱਛੀ ਐਜੂਕੇਸ਼ਨ ਦੇ ਰਹੇ ਨੇ। ਔਰ ਕਿਉਂਕਿ ਆਪਣਾ ਇਹ Firozpur ਇੱਕ ਬਾਰਡਰ ਲਾਈਨ ਦੇ ਉੱਪਰ ਆ, ਪਰ ਫਿਰ ਵੀ ਇਹੋ ਜਿਹੇ ਸਕੂਲ ਜਿਹੜੇ ਆ ਅਤੇ ਇਹੋ ਜਿਹਾ ਸਟਾਫ ਮਤਲਬ ਬਹੁਤ ਘੱਟ ਆ, ਪਰ ਬੜੀ ਕੋਸ਼ਿਸ਼ ਆ ਵੀ ਚਲੋ ਆਪਾਂ ਅੱਛੀ ਐਜੂਕੇਸ਼ਨ ਦੇਈਏ। ਔਰ ਜਿਹੜੀ ਐਥਲੈਟਿਕਸ ਮੀਟ ਇਹਨਾਂ ਨੇ ਹੁਣ ਕਰਾਈ ਆ, ਬੱਚਿਆਂ ਦੇ ਵਿੱਚ ਇੱਕ ਖੇਡ ਪ੍ਰਤੀ ਭਾਵਨਾ ਅਤੇ ਨਸ਼ਿਆਂ ਤੋਂ ਦੂਰ ਰਹਿਣ ਦੀ ਜਿਹੜੀ ਪ੍ਰੇਰਿਤ ਕਰਨਾ, ਉਹ ਬੜੀ ਵੱਡੀ ਚੀਜ਼ ਆ। ਮੈਂ ਸਮਝਦਾ ਵੀ ਇੱਦਾਂ ਦੇ ਦੇਖੋ ਸਕੂਲਾਂ ਦੇ ਵਿੱਚ ਇੱਦਾਂ ਦੇ ਫੰਕਸ਼ਨ ਜਿਹੜੇ ਆ ਉਹ ਕਰਾਉਣੇ ਚਾਹੀਦੇ ਤਾਂ ਕਿ ਬੱਚਿਆਂ ਨੂੰ ਇਹ ਜਿਹੜੇ ਬੁਰੇ ਕੰਮ ਜਿਹੜੇ ਉਹ ਤੋਂ ਦੂਰ ਰਹਿਣ ਉਹ ਔਰ ਅੱਛੇ ਕੰਮਾਂ 'ਚ ਲੱਗਣ ਔਰ ਆਪਣੀ ਸਿਹਤ ਬਣਾਉਣ ਔਰ ਅੱਛੇ ਅਫਸਰ ਔਰ ਅੱਛੇ ਡਾਕਟਰ, ਇੰਜੀਨੀਅਰ, ਸਾਇੰਟਿਸਟ ਵਗੈਰਾ ਕੁਛ ਉਹ ਬਣਨ।
ਇੱਕ ਸਰ, ਜਿੱਦਾਂ ਬਹੁਤ ਸਾਰੇ ਇੱਦਾਂ ਦੇ ਸਕੂਲ ਨੇ ਜਿੱਥੇ ਬਹੁਤ ਸਾਰੇ ਕ੍ਰਾਈਮ ਹੁੰਦੇ ਨੇ, ਬੱਚਿਆਂ ਨੂੰ ਉੱਥੇ ਫੜੇ ਵੀ ਗਏ ਨੇ ਇੱਦਾਂ ਦੇ ਸਕੂਲਾਂ ਦੇ, Firozpur ਦੇ ਸਕੂਲ ਨੇ ਬਹੁਤ ਸਾਰੇ ਇੱਦਾਂ, ਉਹਨਾਂ ਸਕੂਲਾਂ ਨੂੰ ਮਤਲਬ ਕੀ ਚੇਤਾਵਨੀ ਤੁਸੀਂ ਦੇਣਾ ਚਾਹੁੰਦੇ ਹੋ ਕਿ ਉਹ ਬੱਚਿਆਂ ਨੂੰ ਕੀ ਸਿਖਾ ਰਹੇ ਨੇ?
ਮੈਂ ਸਭ ਤੋਂ ਪਹਿਲਾਂ ਤਾਂ ਦੇਖੋ ਆਪਣੇ STF ਦੀ ਤਰਫੋਂ ਇਹ ਕਹਿਣਾ ਚਾਹੁੰਦਾ ਕਿ ਬੱਚਿਆਂ ਨੂੰ, ਜਦੋਂ ਬੱਚਾ ਸਕੂਲ 'ਚ ਆ ਜਾਂਦਾ ਤਾਂ ਜਿਹੜੀ ਰਿਸਪੋਂਸੀਬਿਲਟੀ ਹੁੰਦੀ ਆ, ਉਹ ਸਾਰੀ ਆ ਜਾਂਦੀ ਹੈ ਸਕੂਲ ਦੇ ਉੱਪਰ। ਸਕੂਲ ਦਾ ਜੇ ਸਟਾਫ ਵਧੀਆ ਜਾਂ ਉਹਨਾਂ ਦੇ ਜਿਹੜੇ ਪ੍ਰਿੰਸੀਪਲ ਨੇ, ਟੀਚਰਸ ਨੇ, ਉਹਨਾਂ ਦੇ ਚੇਅਰਮੈਨਸ਼ਿਪ ਜਿਹਦੇ ਅੰਡਰ ਚੱਲ ਰਿਹਾ, ਉਹ ਜੇ ਵਧੀਆ ਤੇ ਉਹ ਮਤਲਬ ਇਸ ਚੀਜ਼ ਨੂੰ ਕਵਰ ਕਰ ਸਕਦੇ ਆ ਔਰ ਧਿਆਨ ਦੇਣ, ਉਹ ਬੱਚਾ ਜਦੋਂ ਸਕੂਲ 'ਚ ਆ ਜਾਂਦਾ ਤਾਂ ਉਹਨੂੰ ਅੱਛੀ ਸਿੱਖਿਆ ਜਿਹੜੀ ਆ ਉਹ ਹੀ ਮਿਲੇ। ਪੇਰੈਂਟਸ ਨੂੰ ਮੈਂ ਇਹ ਬੇਨਤੀ ਕਰੂੰਗਾ ਕਿ ਜੇ ਅਗਰ ਕੋਈ ਪ੍ਰਿੰਸੀਪਲ ਜਾਂ ਕੋਈ ਟੀਚਰ ਉਹਦੀ ਕੰਪਲੇਂਟ ਕਰਦਾ ਤਾਂ ਉਹਨੂੰ ਸੀਰੀਅਸ ਲੈਣਾ ਚਾਹੀਦਾ ਕਿ ਮੇਰੇ ਬੱਚੇ 'ਤੇ ਅੱਜ ਕੰਪਲੇਂਟ ਹੋ ਰਹੀ ਹੈ, ਕਿਉਂ ਹੋ ਰਹੀ ਹੈ? ਕਿਉਂਕਿ ਜੇ ਆਪਾਂ ਕੰਪਲੇਂਟ ਨੂੰ ਸੀਰੀਅਸ ਲੈ ਲਾਂਗੇ ਤੇ ਫਿਰ ਆਉਣ ਵਾਲੀ ਵੱਡੀ ਆਫਤ ਤੋਂ ਆਪਾਂ ਬਚ ਸਕਦੇ ਹਾਂ। ਸੋ ਇਸ ਕਰਕੇ ਮੈਂ ਤਾਂ ਸਾਰੇ ਪੇਰੈਂਟਸ ਨੂੰ ਇਹ ਅਪੀਲ ਕਰੂੰਗਾ ਵੀ ਉਹ ਟੀਚਰਸ ਦੀ ਗੱਲ ਨੂੰ ਜ਼ਰੂਰ ਮੰਨਿਆ ਕਰਨ ਤੇ ਆਪਦੇ ਬੱਚੇ ਜਿਹੜੇ ਅੱਛੇ ਸਕੂਲਾਂ ਦੇ ਵਿੱਚ ਪੜ੍ਹਾਉਣ।
Thank you.